ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਅੱਜ ਦੇ ਵਿਸ਼ੇ ਵਿੱਚ ਮੁਹਾਰਨੀ ਦੀਆਂ ਮਾਤਰਾਵਾਂ ਦੇ ਸ਼ਬਦਾਂ ਸਮੇਤ ਉਚਾਰਨ ਦਾ ਗਿਆਨ ਲਈਏ। ਕਿਵੇਂ ਸ਼ਬਦਾਂ ਸਮੇਤ ਜੋ ਮਾਤਰਾਵਾਂ ਦਾ ਪ੍ਰਯੋਗ ਕੀਤਾ ਗਿਆ ਹੈ, ਉਹਨਾਂ ਦਾ ਸਹੀ ਉਚਾਰਨ ਕਿਵੇਂ ਕਰਨਾ ਹੈ। ਗੁਰਬਾਣੀ ਵਿੱਚ ਉਹਨਾਂ ਚਿੰਨ੍ਹਾਂ ਬਾਰੇ ਵੀ ਜਾਣਕਾਰੀ ਲਵਾਂਗੇ ਜਿਨ੍ਹਾਂ ਚਿੰਨ੍ਹਾਂ ਦਾ ਗੁਰਬਾਣੀ ਵਿੱਚ ਪ੍ਰਯੋਗ ਕੀਤਾ ਗਿਆ ਹੈ, ਤੇ ਗੁਰਮੁਖੀ ਦੀ ਜੋ ਗਿਣਤੀ ਹੈ ਉਹਨਾਂ ਬਾਰੇ ਵੀ ਜਾਣਕਾਰੀ ਲਵਾਂਗੇ। ਆਓ ਸਭ ਤੋਂ ਪਹਿਲਾਂ ਮਾਤਰਾਵਾਂ ਦੇ ਸ਼ਬਦਾਂ ਸਮੇਤ ਉਚਾਰਨ ਦਾ ਗਿਆਨ ਲਈਏ। ਸਭ ਤੋਂ ਪਹਿਲਾਂ ਚਿੰਨ੍ਹ ਰਹਿਤ ਮੁਕਤਾ ਸ਼ਬਦ। ਜਿਵੇਂ ਕਿ ਆਪ ਜੀ ਨੂੰ ਮੁਹਾਰਨੀ ਸਮੇਂ ਦੱਸਿਆ ਸੀ, ਮੁਕਤਾ ਸ਼ਬਦ ਉਹ ਹੁੰਦਾ ਹੈ ਜਿਸ ਦੇ ਨਾਲ ਕੋਈ ਵੀ ਮਾਤਰਾ ਨਹੀਂ ਲੱਗੀ ਹੁੰਦੀ। ਜਿਵੇਂ ਘੱਗਾ ਰਾਰਾ ਘਰ, ਘੱਗਾ ਵੀ ਮੁਕਤਾ, ਰਾਰਾ ਵੀ ਮੁਕਤਾ, ਇਹ ਮੁਕਤੇ ਅੱਖਰ ਹੋ ਗਏ। ਘਰ, ਇਹਦਾ ਸਹੀ ਉਚਾਰਨ ਘੱਗਾ ਮੁਕਤਾ ਕ, ਰਾਰਾ ਮੁਕਤਾ ਰ, ਘਰ। ਅਗਲਾ ਸ਼ਬਦ ਜਿਵੇਂ ਹਲ, ਹਾਹਾ ਮੁਕਤਾ ਹ, ਲੱਲਾ ਮੁਕਤਾ ਲ, ਹਲ। ਜੇ ਅਸੀਂ ਇਸ ਨੂੰ ਹਲ ਬੋਲੀਏ ਤਾਂ ਉੱਤੇ ਅਧਕ ਦੀ ਮਾਤਰਾ ਦਾ ਪ੍ਰਯੋਗ ਹੋਵੇਗਾ, ਹਲ ਉਹ ਮੁਕਤਾ ਨਹੀਂ ਹੋਵੇਗਾ। ਜੇ ਅਸੀਂ ਇਸ ਨੂੰ ਹਲ ਬੋਲੀਏ ਤਾਂ ਇਹ ਮੁਕਤਾ ਸ਼ਬਦ ਉਚਾਰਨ ਸਹੀ ਹੋਵੇਗਾ। ਇਸੇ ਤਰ੍ਹਾਂ ਹੀ ਗੁਰਬਾਣੀ ਦੇ ਵਿੱਚ ਜਿਵੇਂ ਤੱਤਾ ਹਾਹਾ, ਤੱਤਾ ਮੁਕਤਾ ਤ, ਹਾਹਾ ਮੁਕਤਾ ਹ, ਤਹ, ਇਹ ਇਸ ਦਾ ਸਹੀ ਉਚਾਰਨ ਤਹ ਹੈ। ਜੇ ਅਸੀਂ ਇਸ ਨੂੰ ਤਹ ਕਹਿ ਦਾਂਗੇ ਤਾਂ ਇਹ ਮਾਤਰਾਵਾਂ ਦੀ ਆਵਾਜ਼, ਮਾਤਰਾ ਦੀ ਧੁਨੀ ਉਚਾਰਨ ਕਰੇਗਾ।
ਅਸੀਂ ਇਸ ਨੂੰ ਜਿੱਥੇ ਵੀ ਸਾਨੂੰ ਗੁਰਬਾਣੀ ਦੇ ਵਿੱਚ ਮੁਕਤਾ ਸ਼ਬਦ ਮਿਲਦਾ ਹੈ, ਉਸ ਮੁਕਤੇ ਦਾ ਸਹੀ ਉਚਾਰਨ, ਜਿਵੇਂ ਐੜਾ ਨੰਨਾ ਦੱਦਾ ਅਨੰਦ, ਇਹ ਸਹੀ ਉਚਾਰਨ ਹੈ। ਜੇ ਅਸੀਂ ਇਸ ਨੂੰ ਆਨੰਦ ਬੋਲਾਂਗੇ ਤਾਂ ਇਸ ਦਾ ਮਾਤਰਾ ਸਮੇਤ ਉਚਾਰਨ ਕਰਾਂਗੇ, ਜੋ ਗਲਤ ਉਚਾਰਨ ਬਣਦਾ ਹੈ। ਸਹੀ ਉਚਾਰਨ ਜਿਵੇਂ ਅਸੀਂ ਮੁਹਾਰਨੀ ਵਿੱਚ ਮੁਕਤੇ ਅੱਖਰਾਂ ਦਾ ਉਚਾਰਨ ਕੀਤਾ ਸੀ, ਇਸੇ ਤਰ੍ਹਾਂ ਹੀ ਸਹੀ ਉਚਾਰਨ ਮੁਕਤੇ ਸ਼ਬਦਾਂ ਦਾ ਸਹੀ ਉਚਾਰਨ ਬਣਦਾ ਹੈ। ਜਿਵੇਂ ਧੱਦਾ ਰਾਰਾ ਮੰਮਾ ਧਰਮ, ਧੱਦਾ ਮੁਕਤਾ ਧ, ਰਾਰਾ ਮੁਕਤਾ ਰ, ਮੰਮਾ ਮੁਕਤਾ ਮ, ਧਰਮ। ਇਸ ਦਾ ਸਹੀ ਉਚਾਰਨ ਹੈ ਜਿਵੇਂ ਕੱਕਾ ਰਾਰਾ ਕਰ, ਅਮਰ, ਐੜਾ ਮੁਕਤਾ ਅ, ਮੰਮਾ ਮੁਕਤਾ ਮ, ਰਾਰਾ ਮੁਕਤਾ ਮ, ਰਾਰਾ ਮੁਕਤਾ ਰ, ਅਮਰ। ਇਸੇ ਤਰ੍ਹਾਂ ਹੀ ਗੁਰਬਾਣੀ ਦੇ ਵਿੱਚ ਵੀ ਕਈ ਸ਼ਬਦ ਆਪਾਂ ਨੂੰ ਮੁਕਤੇ ਮਿਲਣਗੇ, ਜਿਨ੍ਹਾਂ ਦਾ ਉਚਾਰਨ ਸਹੀ ਤਰੀਕੇ ਨਾਲ ਬਿਨਾਂ ਮਾਤਰਾ ਤੋਂ ਉਚਾਰਨ ਕਰਨਾ ਹੈ। ਜਿਵੇਂ ਹਰਮਨ, ਹਾਹਾ ਰਾਰਾ ਮੰਮਾ ਨੰਨਾ, ਇਹ ਚਾਰੇ ਅੱਖਰ ਮੁਕਤੇ ਹੋ ਗਏ ਹਰਮਨ। ਇਸੇ ਤਰ੍ਹਾਂ ਹੀ ਪੈ ਦੋ ਅੱਖਰ, ਤਿੰਨ ਅੱਖਰ, ਚਾਰ ਅੱਖਰ ਜਿੱਥੇ ਵੀ ਸਾਨੂੰ ਮਿਲਣਗੇ, ਜਿਨ੍ਹਾਂ ਅੱਖਰਾਂ ਸ਼ਬਦਾਂ ਦੇ ਨਾਲ ਕੋਈ ਵੀ ਮਾਤਰਾ ਨਹੀਂ ਲੱਗੀ ਹੋਵੇਗੀ, ਉਹਨਾਂ ਨੂੰ ਮੁਕਤਾ ਉਚਾਰਨ ਕਰਨਾ ਹੈ।